ਹਾਂਜੀ ਸਰ।
ਦਾਸ ਜਸਵਿੰਦਰ ਸਿੰਘ ਧਾਲੀਵਾਲ, ਪ੍ਰਦੇਸ਼ ਅਧਿਅਕਸ਼, ਅਖਿਲ ਰਾਜਸਥਾਨ ਮਜ਼੍ਹਬੀ ਸਿੱਖ ਮਹਾਸਭਾ। ਅੱਜ ਗਹਿਰੀ ਸਾਹਿਬ ਦੀ ਅਧਿਅਕਸ਼ਤਾ ਦੇ ਅੰਦਰ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਗੁਰਦੁਆਰਾ ਹਾਜੀ ਰਤਨ ਸਾਹਿਬ ਬਠਿੰਡਾ ਦੇ ਅੰਦਰ ਜੋ ਅਮਰ ਸ਼ਹੀਦ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਉਸ ਲਈ ਅੱਜ ਇਹ ਮੀਟਿੰਗ ਗਹਿਰੀ ਸਾਹਿਬ ਦੀ ਅਧਿਅਕਸ਼ਤਾ ਵਿੱਚ ਕਾਲ ਕੀਤੀ ਸੀ। ਔਰ ਮੈਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਨਾਲ ਪੰਥ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜੇ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਹੈ, ਇਹ ਹਰ ਪਿੰਡ ਦੇ ਹਰ ਗੁਰੂ ਘਰ 'ਚ ਮਨਾਇਆ ਜਾਵੇ, ਕਿਉਂਕਿ ਇਹ ਲੋਕ ਨਾ ਸਾਡੇ ਸ਼ਡਿਊਲ ਕਾਸਟ ਦੇ ਉੱਪਰ ਬਲੇਮ ਕਰਦੇ ਨੇ ਕਿ ਈਸਾਈ ਬਣ ਰਹੇ ਨੇ। ਅਗਰ ਤੁਸੀਂ ਮਜਬੀ ਸਿੱਖਾਂ ਨੂੰ ਜਾਂ ਹੋਰ ਦਲਿਤ ਭਾਈਚਾਰੇ ਨੂੰ ਈਸਾਈ ਬਣਨ ਤੋਂ ਰੋਕਣਾ ਹੈ ਨਾ, ਤਾਂ ਮੈਂ ਇਹ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਐਸਜੀਪੀਸੀ ਨੂੰ ਨਿਵੇਦਨ ਕਰਦਾ ਕਿ ਸਾਡੇ ਮਹਾਂਪੁਰਸ਼ ਜਿਹੜੇ ਮਜਬੀ ਸਿੱਖ ਸਮਾਜ ਦੇ ਨੇ, ਅਕਾਲੀ ਫੂਲਾ ਸਿੰਘ, ਹਰੀ ਸਿੰਘ ਨਲੂਆ, ਬਾਬਾ ਜੀਵਨ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਭਾਈ ਵੀਰ ਸਿੰਘ ਜੀ, ਧੀਰ ਸਿੰਘ ਜੀ, ਇਹਨਾਂ ਦੇ ਜਨਮ ਦਿਹਾੜੇ ਮਨਾਉਣੇ ਸ਼ੁਰੂ ਕਰ ਦਿਓ ਔਰ ਇਹਨਾਂ ਦਾ ਇਤਿਹਾਸ ਸਾਡੇ ਮਜਬੀ ਸਿੱਖਾਂ ਦੇ ਘਰੋਂ ਘਰੀ ਪਹੁੰਚਾ ਦਿਓ। ਜਿੱਦੇ ਇਤਿਹਾਸ ਤੁਸੀਂ ਸਾਡੇ ਘਰੋਂ ਘਰੀ ਪਹੁੰਚਾਤਾ, ਉਹਦੇ ਈਸਾਈ ਧਰਮ ਆਪਣਾ ਆਪ ਰੁਕ ਜਾਊਗਾ। ਸਾਡਾ ਕੋਈ ਵੀ ਆਦਮੀ ਇਹਨਾਂ ਦੇ ਵਾਲੇ ਪਾਸੇ ਨਹੀਂ ਜਾਊਗਾ। ਇਸ ਕਰਕੇ ਇਹ ਜਿਹੜਾ ਅਸੀਂ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਇਹਦਾ ਸਭ ਤੋਂ ਵੱਡਾ ਫਾਇਦਾ ਇਹ ਵੀ ਹੈ ਕਿ ਸਾਡੀ ਕੌਮ ਨੂੰ ਸਾਡੇ ਇਤਿਹਾਸ ਬਾਰੇ ਪਤਾ ਚੱਲਦਾ ਹੈ। ਜਿਸ ਕੌਮ ਨੂੰ ਜਦੋਂ ਉਹਦੇ ਆਪਣੇ ਇਤਿਹਾਸ ਤੇ ਜਾਂ ਆਪਣੇ ਵਿਰਸੇ ਬਾਰੇ ਪਤਾ ਚੱਲ ਗਿਆ, ਤਾਂ ਉਹ ਦੂਜਾ ਧਰਮਾਂ ਬੰਨੀ ਕੋਈ ਦੇਖ ਰੇਖ ਨਹੀਂ ਕਰਦੀ। ਤਾਂ ਮੈਂ ਇਹੀ ਅਪੀਲ ਫਿਰ ਕਰੂੰਗਾ ਸਾਰਿਆਂ ਤਰਫੋਂ ਕਿ ਆਓ, ਇੱਕੀ ਸਤੰਬਰ ਨੂੰ ਜੋ ਅ, ਹਾਜੀ ਰਤਨ ਗੁਰਦੁਆਰਾ ਹਾਜੀ ਰਤਨ ਸਾਹਿਬ ਬਠਿੰਡਾ ਵਿੱਚ ਅ, ਸਰਦਾਰ ਕਿਰਨਜੀਤ ਸਿੰਘ ਜੀ ਗਹਿਰੀ, ਕੇਕੇਸੀ ਪ੍ਰਧਾਨ ਔਰ ਦਲਿਤ ਮਹਾਪੰਚਾਇਤ ਦੇ ਪ੍ਰਧਾਨ, ਇਹਨਾਂ ਦੇ ਪ੍ਰਯਾਸਾਂ ਨਾਲ ਸਾਰੇ ਜਥੇਬੰਦੀਆਂ ਨੂੰ ਲੈ ਕੇ ਜੋ ਇਹ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਅਸੀਂ ਸਾਰੇ ਰਲ ਮਿਲ ਕੇ ਇਸ ਜਨਮ ਦਿਹਾੜੇ ਨੂੰ ਸਫਲ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਗੈਰੀ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਪੋਸਟਰ ਰਿਲੀਜ਼ ਕੀਤਾ ਤੁਸੀਂ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ ਕੇਕੇਸੀ ਵਿਭਾਗ ਕਾਂਗਰਸ ਪਾਰਟੀ ਪੰਜਾਬ ਪ੍ਰਦੇਸ਼ ਤੇ ਡੋਮਾ ਪਰਿਸੰਘ। ਅਸੀਂ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਰੰਗਰੇਟਾ ਗੁਰੂ ਕਾ ਬੇਟਾ ਦਾ ਜਨਮ ਦਿਹਾੜਾ ਇਸ ਵਾਰ ਵੀ ਬਠਿੰਡਾ ਦੇ ਗੁਰਦੁਆਰਾ ਸਾਹਿਬ, ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹਾਜੀ ਰਤਨ ਸਾਹਿਬ ਵਿਖੇ ਇੱਕੀ ਸਤੰਬਰ ਨੂੰ ਮਨਾ ਰਹੇ ਹਾਂ। ਉਹਦੇ ਸੰਬੰਧ 'ਚ ਅੱਜ ਨੈਸ਼ਨਲ ਦਲਿਤ ਮਹਾਪੰਚਾਇਤ ਤੇ ਬਾਬਾ ਜੀਵਨ ਸਿੰਘ ਵਿੱਦਿਅਕ ਭਲਾਈ ਟਰਸਟ, ਮਜ਼੍ਹਬੀ ਸਿੱਖ ਵਾਲਮੀਕ ਵੈਲਫੇਅਰ ਸੰਸਥਾ ਤੇ ਮਜ਼੍ਹਬੀ ਸਿੱਖ ਮਹਾਸਭਾ, ਇਹ ਸਾਰੀਆਂ ਜਥੇਬੰਦੀਆਂ ਦੇ ਸਾਥੀਆਂ ਦੇ ਵੱਲੋਂ ਇਸ ਪ੍ਰੋਗਰਾਮ ਜਿਹੜਾ ਸੰਗਤਾਂ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ। ਤੇ ਅੱਜ ਅਸੀਂ ਆਹ ਪੋਸਟਰ ਅੱਜ ਅਸੀਂ ਆਹ ਪੋਸਟਰ ਰਿਲੀਜ਼ ਜਿਹੜਾ ਕੀਤਾ ਹੈ, ਇਸ ਪੋਸਟਰ ਦੇ ਉੱਪਰ ਤਕਰੀਬਨ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸ਼ਾਰਟ 'ਚ ਬਾਬਾ ਜੀਵਨ ਸਿੰਘ ਜੀ ਦੀ ਹਿਸਟਰੀ ਜਿਹੜੀ ਹੈ ਉਹ ਤੇ ਲਿਖੀ ਹੈ ਕਿ ਇਹ ਪੋਸਟਰ ਹਰ ਘਰ ਤੱਕ ਪਹੁੰਚਾਉਣ ਦਾ ਸਾਡਾ ਯਤਨ ਹੈ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ, ਕਿਉਂਕਿ ਬਾਬਾ ਜੀਵਨ ਸਿੰਘ ਜੀ ਦੀ ਕੁਰਬਾਨੀ ਕਿਸੇ ਇੱਕ ਵਰਗ ਵਿਸ਼ੇਸ਼ ਵਾਸਤੇ ਨਹੀਂ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਪਵਿੱਤਰ ਸੀਸ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਹਿੰਦੂ ਧਰਮ ਨੂੰ ਬਚਾਉਣ ਲਈ ਉਹਨਾਂ ਨੂੰ ਸ਼ਹਾਦਤ ਦੇਣੀ ਪਈ, ਤਾਂ ਉਹ ਪਵਿੱਤਰ ਸੀਸ ਨੂੰ ਬਾਬਾ ਜੀਵਨ ਸਿੰਘ ਜੀ ਉੱਥੋਂ ਆਪਣੇ ਪਿਤਾ ਸਦਾ ਨੰਦ ਦੇ ਸੀਸ ਨਾਲ ਵਟਾ ਕੇ ਅਨੰਦਪੁਰ ਸਾਹਿਬ ਪਹੁੰਚਾਇਆ ਤੇ ਗੁਰੂ ਸਾਹਿਬ ਨੇ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਉਹਨਾਂ ਨੂੰ ਦਿੱਤਾ। ਬਾਬਾ ਜੀਵਨ ਸਿੰਘ ਜੀ ਦਾ ਮਿਸ਼ਨ, ਬਾਬਾ ਜੀਵਨ ਸਿੰਘ ਜੀ ਦਾ ਸੰਦੇਸ਼, ਉਹਨਾਂ ਦੀ ਜੀਵਨੀ ਸਾਨੂੰ ਸਿੱਖਿਆ ਦਿੰਦੀ ਹੈ ਕਿ ਨਿਰਸਵਾਰਥ ਹੋ ਕੇ ਸਾਨੂੰ ਦੇਸ਼, ਕੌਮ ਅਤੇ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੀ ਰੱਖਿਆ ਕਰਨੀ ਚਾਹੀਦੀ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਹਰ ਘਰ ਤੱਕ ਪਹੁੰਚਾਉਣ ਲਈ ਸਾਨੂੰ ਯਤਨ ਕਰਨਾ ਚਾਹੀਦਾ ਹੈ। ਸੋ ਮੇਰੀ ਇਹ ਅਪੀਲ ਹੈ ਸਾਰੇ ਸਾਥੀਆਂ ਦੇ ਵੱਲੋਂ, ਸਾਰੀਆਂ ਜਥੇਬੰਦੀਆਂ ਨੂੰ ਔਰ ਇਨਸਾਫ ਪਸੰਦ ਲੋਕਾਂ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਆਂ ਨੂੰ, ਬਾਬਾ ਜੀਵਨ ਸਿੰਘ ਦੇ ਮਿਸ਼ਨ ਨੂੰ ਮੰਨਣ ਵਾਲਿਆਂ ਨੂੰ, ਬਾਬਾ ਵੀਰ ਸਿੰਘ ਤੀਰਥ ਸਿੰਘ ਦੇ ਮਿਸ਼ਨ ਨੂੰ ਮੰਨਣ ਵਾਲਿਆਂ ਨੂੰ, ਬਾਬਾ ਦੀਪ ਸਿੰਘ ਦੇ ਮਿਸ਼ਨ ਨੂੰ ਮੰਨਣ ਵਾਲਿਆਂ ਨੂੰ, ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਇੱਕੀ ਸਤੰਬਰ ਨੂੰ ਬਠਿੰਡਾ ਦੀ ਹਾਜੀ ਰਤਨ ਗੁਰਦੁਆਰਾ ਸਾਹਿਬ ਪਹੁੰਚ ਕੇ ਬਾਬਾ ਜੀਵਨ ਸਿੰਘ ਜੀ ਦੇ ਇਸ ਸਮਾਗਮ ਦਾ ਆਪਾਂ ਹਿੱਸਾ ਲਈਏ। ਤੇ ਇੱਥੇ ਬਹੁਤ ਸਾਰੇ ਬੁੱਧੀਜੀਵੀਆਂ ਨੂੰ ਅਸੀਂ ਸੱਦਾ ਦਿੱਤਾ ਹੈ, ਜਿਨ੍ਹਾਂ ਨੇ ਬਾਬਾ ਜੀਵਨ ਸਿੰਘ ਜੀ ਤੇ ਗੁਰੂ ਗ੍ਰੰਥ ਸਾਹਿਬ ਦੇ ਬਾਰੇ 'ਚ ਉੱਤੇ ਵਿਚਾਰ ਚਰਚਾ ਕਰਨੀ ਹੈ। ਸੋ ਮੈਨੂੰ ਆਸ ਹੈ ਕਿ ਇਸ ਸਮਾਗਮ ਦੇ ਵਿੱਚ, ਸਾਂਝੇ ਸਮਾਗਮ ਦੇ ਵਿੱਚ ਤੁਸੀਂ ਸਾਰੇ ਹਾਜ਼ਰੀ ਜ਼ਰੂਰ ਲਾਓਗੇ। ਧੰਨਵਾਦ। ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕਰੂੰਗਾ ਕਿ ਇਸ ਪ੍ਰੋਗਰਾਮ ਦੇ ਲਈ ਤੇ ਹੋਰ ਇਸ ਤਰ੍ਹਾਂ ਦੇ ਬਾਬਾ ਜੀਵਨ ਸਿੰਘ ਜਾਂ ਇਸ ਸਮਾਜ ਨਾਲ ਸੰਬੰਧਿਤ ਰਹਿਬਰਾਂ ਦੇ ਪ੍ਰੋਗਰਾਮ ਜਿਹੜੇ ਹੈ ਉਹ ਕਰਾਉਣ ਵਾਲੇ ਲੋਕਾਂ ਦਾ ਸਹਿਯੋਗ ਵੀ ਕੀਤਾ ਜਾਵੇ ਤੇ ਐਸਜੀਪੀਸੀ ਵੀ ਯਤਨ ਕਰੇ ਕਿ ਇਹੋ ਜਿਹੇ ਰਹਿਬਰਾਂ ਦੇ ਜਿਹੜੇ ਦਿਨ ਹੈ, ਇਹੋ ਸੂਰਬੀਰਾਂ ਦੇ ਜਿਹੜੇ ਦਿਨ ਹੈ, ਉਹ ਸਾਂਝੇ ਤੌਰ ਤੇ ਮਨਾਏ ਜਾਣ। ਸੋ ਆਓ ਇੱਕੀ ਸਤੰਬਰ ਨੂੰ ਗੁਰਦੁਆਰਾ ਹਾਜੀ ਰਤਨ ਸਾਹਿਬ ਮਿਲਦੇ ਹਾਂ, ਇਕੱਠੇ ਹੋ ਕੇ ਬਾਬਾ ਜੀਵਨ ਸਿੰਘ ਦੇ ਮਿਸ਼ਨ ਤੇ ਗੁਰੂ ਗ੍ਰੰਥ ਸਾਹਿਬ ਦੇ ਬਾਣੀ ਤੇ ਚਰਚਾ ਕਰਦੇ ਹਾਂ।